ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਭਲੀ ਸੁਹਾਵੀ ਛਾਪੜੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨ ਤੌਲ ਹਰ ਜਿਤ ਹਰ ਵਿਸਰਾਏ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ। ਪਿਆਰਿਓ, ਕੱਲ੍ਹ ਰੋਜ਼ ਸਤਿਗੁਰਾਂ ਦੇ ਬਚਨ ਸਨ, ਰਾਜੇ ਦਾ ਜਨਮ ਸੁਪਨੇ ਵਿੱਚ ਕੱਟਿਆ ਗਿਆ। ਪਿਆਰੀ ਸਾਧ ਸੰਗਤ ਜੀ, ਰਾਜਾ ਕਹਿੰਦਾ ਸੀ, ਲੇਖ ਨਾ ਮਿਟਹੀ ਹੇ ਸਖੀ, ਜੇ ਜੋ ਲਿਖਿਆ ਕਰਤਾਰ। ਜੇ ਉਹ ਕਹਿੰਦਾ ਲੇਖ ਨਹੀਂ ਮਿਟਦੇ ਤਾਂ ਫਿਰ ਤੁਹਾਡੇ ਦਰਸ਼ਨਾਂ ਦਾ ਕੀ ਫਾਇਦਾ? ਤੇ ਮਹਾਰਾਜ ਕਹਿੰਦੇ, ਇਹ ਤੈਨੂੰ ਦੋ ਤਿੰਨ ਦਿਨ 'ਚ ਪਤਾ ਲੱਗ ਜਾਵੇਗਾ। ਜਿੱਥੇ ਸੁਪਨੇ ਵਿੱਚ ਹੀ ਉਹਦੀ ਜੂਨੀ ਕੱਟੀ ਗਈ ਪਿਆਰਿਓ, ਜਿੱਥੇ ਉਹਨੇ ਨਰਕ ਭੋਗਣਾ ਸੀਗਾ ਸਾਰੀ ਜ਼ਿੰਦਗੀ, ਉਹ ਸੁਪਨੇ ਦੀ ਨਿਆਈ ਹੀ ਕੱਟਿਆ ਗਿਆ। ਤੇ ਰਾਜਾ ਪ੍ਰਸੰਨ ਹੋ ਕੇ ਗੁਰੂ ਘਰ ਦੀ ਸੇਵਾ ਵਿੱਚ ਲੱਗਿਆ, ਗੁਰੂ ਚਰਨਾਂ 'ਚ ਮੱਥਾ ਟੇਕਿਆ। ਤੇ ਸ੍ਰੀ ਗੁਰੂ ਅਰਜਨ ਜੀ ਅਰਜਨ ਦੇਵ ਜੀ ਨੇ ਆਪਣੇ ਗੁਰੂ ਪਿਤਾ ਜੀ ਦੇ ਬਚਨ ਯਾਦ ਕਰਕੇ ਕਿ ਸਾਡੀ ਸੇਵਾ ਇਹਨਾਂ ਤੀਰਥਾਂ ਦੀ ਸੇਵਾ ਹੈ। ਅੰਮ੍ਰਿਤ ਸਰੋਵਰ ਦੀ ਸੇਵਾ ਉਪਰੰਤ ਗੁਰੂ ਮਹਾਰਾਜ ਸੰਤੋਖਸਰ ਸੰਤੋਖਸਰ ਤੀਰਥ ਦੀ ਸੇਵਾ ਆਰੰਭ ਕਰਨ ਦਾ ਵਿਚਾਰ ਬਣਾਇਆ। ਇਸ ਸਰੋਵਰ ਨੂੰ ਪਹਿਲਾਂ ਸ੍ਰੀ ਗੁਰੂ ਰਾਮਦਾਸ ਜੀ ਨੇ ਆਰੰਭ ਕਰਾਇਆ ਸੀ। ਉਸ ਦੇ ਪੁੱਟੇ ਹੋਏ ਟੋਏ ਵਿੱਚ ਮੀਂਹ ਦਾ ਪਾਣੀ ਇਕੱਠਾ ਹੋਇਆ ਸੀ ਅਤੇ ਚਾਰ ਚੁਫੇਰੇ ਬੇਰੀਆਂ ਦੇ ਅਤੇ ਹੋਰ ਬ੍ਰਿਛਾਂ ਦੇ ਬਹੁਤ ਬੂਟੇ ਖੜ੍ਹੇ ਸਨ। ਸੇਵਾ ਦੀ ਇਹ ਵਿਚਾਰ ਪੱਕੀ ਕਰਕੇ ਗੁਰੂ ਅਰਜਨ ਦੇਵ ਜੀ ਕੁਝ ਮੁਖੀ ਸਿੱਖਾਂ ਨੂੰ ਨਾਲ ਲੈ ਕੇ ਇਸ ਦੇ ਕਿਨਾਰੇ ਇੱਕ ਟਾਹਲੀ ਹੇਠਾਂ ਆਣ ਬੈਠੇ। ਬਹੁਤ ਸਾਰੇ ਮਜ਼ਦੂਰਾਂ ਅਤੇ ਸਿੱਖਾਂ ਨੂੰ ਸਰੋਵਰ ਨੂੰ ਪੁੱਟਣ ਵਾਸਤੇ ਲਾ ਦਿੱਤਾ ਅਤੇ ਬੜੇ ਉਤਸ਼ਾਹ ਅਤੇ ਪ੍ਰੇਮ ਨਾਲ ਪ੍ਰੀਤ ਪ੍ਰਤੀ ਦਿਨ ਪੁਟਾਈ ਹੋ ਰਹੀ ਸੀ।
ਇੱਕ ਦਿਨ ਮਿੱਟੀ ਦੇ ਬਹੁਤ ਹੇਠੋਂ ਇੱਕ ਗੋਲ ਗੋਲਾਕਾਰ ਮੱਠ ਨਿਕਲਿਆ, ਜਿਸ ਵਿੱਚ ਇੱਕ ਯੋ ਇੱਕ ਜੋਗੀ ਸਮਾਧੀ ਲਾ ਕੇ ਬੈਠਾ ਹੋਇਆ ਸੀ। ਗੁਰੂ ਅਰਜਨ ਦੇਵ ਜੀ ਨੇ ਉਸ ਨੂੰ ਮੱਖਣ ਵਿੱਚ ਗੁਰੂ ਜੀ ਨੇ ਉਸ ਨੂੰ ਮੱਖਣ ਵਿੱਚ ਮਿਲਾ ਕੇ ਕੇਸਰ, ਕਸਤੂਰੀ ਅਤੇ ਮਾਲਿਸ਼ ਉਸ ਦੇ ਸਿਰ ਪੈਰਾਂ ਤੇ ਕਰਾ ਕੇ ਉਸ ਦੀ ਸਮਾਧੀ ਖੁਲ੍ਹਾਈ। ਜਦ ਸਮਾਧੀ ਖੁੱਲ੍ਹੀ ਤਾਂ ਉਸ ਜੋਗੀ ਨੇ ਬਾਬਾ ਬੁੱਢਾ ਜੀ, ਜੋ ਗੁਰੂ ਜੀ ਦੇ ਨਾਲ ਉਸ ਦੇ ਸਾਹਮਣੇ ਖੜ੍ਹੇ ਸਨ, ਪੁੱਛਿਆ ਕਿ ਇਹ ਕਿਹੜਾ ਇਹ ਕਿਹੜਾ ਯੁੱਗ ਹੈ ਅਤੇ ਆਪ ਕੌਣ ਹੋ? ਬਾਬਾ ਜੀ ਨੇ ਦੱਸਿਆ ਕਿ ਇਹ ਕਲਯੁੱਗ ਦਾ ਸਮਾਂ ਹੈ ਅਤੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਪੰਜਵੇਂ ਥਾਂ ਸ੍ਰੀ ਗੁਰੂ ਅਰਜਨ ਦੇਵ ਜੀ ਖੜ੍ਹੇ ਹਨ। ਇਹ ਗੱਲ ਸੁਣ ਕੇ ਜੋਗੀ ਨੇ ਕਿਹਾ, ਮੇਰਾ ਤਪ ਪੂਰਨ ਹੋ ਗਿਆ। ਮੇਰੇ ਗੁਰੂ ਜੀ ਦਾ ਮੈਨੂੰ ਬਚਨ ਹੋਇਆ ਸੀ ਕਿ ਜਦ ਕਲਯੁੱਗ ਦਾ ਸਮਾਂ ਆਵੇਗਾ ਅਤੇ ਤੂੰ ਗੁਰੂ ਅਵਤਾਰ ਦੇ ਦਰਸ਼ਨ ਕਰੇਂਗਾ ਤਾਂ ਤੇਰੀ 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 ਕਲਿਆਣ ਹੋਵੇਗੀ। ਸੋ ਅੱਜ ਉਹ ਸਮਾਂ ਆ ਗਿਆ ਹੈ, ਮੇਰੇ ਮਨ ਨੂੰ ਸ਼ਾਂਤ ਹੋ ਗਈ, ਸ਼ਾਂਤੀ ਹੋ ਗਈ। ਅਤੇ ਇਤਨੇ ਬਚਨ ਕਰਕੇ ਜੋਗੀ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪਣਾ ਸਰੀਰ ਤਿਆਗ ਕੇ ਪਰਮ ਪਦ ਨੂੰ ਪ੍ਰਾਪਤੀ ਪ੍ਰਾਪਤ ਹੋ ਗਿਆ। ਉਪਰੰਤ ਸਰੋਵਰ ਦੀ ਕਾਰ ਬੜੇ ਉਤਸ਼ਾਹ ਨਾਲ ਹੁੰਦੀ ਰਹੀ ਅਤੇ ਫੱਗਣ ਸੰਮਤ ਸੋਲਾਂ ਸੌ ਪੰਤਾਲੀ ਵਿੱਚ ਸੰਪੂਰਨ ਕਰਕੇ ਉਸ ਨੂੰ ਜਲ ਨਾਲ ਭਰ ਦਿੱਤਾ। ਸਿੱਖ ਸੰਗਤਾਂ ਇਸ ਵਿੱਚ ਇਸ਼ਨਾਨ ਕਰਕੇ ਸ਼ਾਂਤੀ ਸੁੱਖ ਪ੍ਰਾਪਤ ਹੋਣ ਲੱਗੀਆਂ। ਸਿੱਖ ਸੰਗਤਾਂ ਨੂੰ ਸ਼ਾਂਤੀ ਪ੍ਰਾਪਤ ਹੋਣ ਲੱਗੀ, ਸੁੱਖ ਪ੍ਰਾਪਤ ਹੋਣ ਲੱਗੇ। ਇਸ ਟਾਹਲੀ ਹੇਠ ਬੈਠ ਕੇ ਗੁਰੂ ਜੀ ਸਰੋਵਰ ਦੀ ਕਾਰ ਸੇਵਾ ਕਰਾਉਂਦੇ ਹਨ। ਉੱਥੇ ਗੁਰਦੁਆਰਾ ਟਾਹਲੀ ਸਾਹਿਬ ਵਿਦਮਾ ਵਿਦਮਾਨ ਹੈ।
ਸੋ ਭਾਈ ਮੰਝ ਦੀ, ਮੰਝ ਗੁਰੂ ਕਾ ਬੋਹਿਥ ਸੀ। ਮੰਝ ਭਾਈ ਮੰਝ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲਾ ਸੀ। ਪੀਰ ਨਿਗਾਹੇ ਦਾ ਉਪਾਸ਼ਕ ਸੀ। ਸਿੱਖਾਂ ਪਾਸੋਂ ਗੁਰੂ ਜੀ ਗੁਰੂ ਕਾ ਜਸ ਸੁਣ ਕੇ ਇੱਕ ਵਾਰ ਅੰਮ੍ਰਿਤਸਰ ਆਇਆ। ਕੁਝ ਦਿਨ ਗੁਰੂ ਜੀ ਦੀ ਕਥਾ ਉਪਦੇਸ਼ ਸੁਣ ਕੇ ਇਸ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਗੁਰੂ ਜੀ ਨੇ ਕਿਹਾ, ਭਾਈ ਸਿੱਖੀ ਬੜੀ ਕਠਿਨ ਹੈ, ਤੂੰ ਇੱਕ ਮੁਸਲਮਾਨ ਪੀਰ ਦਾ ਉਪਾਸ਼ਕ ਹੈ, ਹੋ ਕੇ ਸਿੱਖੀ ਕਮਾ ਨਹੀਂ ਸਕੇਗਾ। ਸਿੱਖੀ ਨੂੰ ਧਾਰਨ ਸਿੱਖੀ ਨੂੰ ਧਾਰਨਾ ਤੇ ਕਮਾਉਣਾ ਬਹੁਤ ਕਠਿਨ ਹੈ। ਭਾਈ ਮੰਝ ਨੇ ਕਿਹਾ, ਪਾਤਸ਼ਾਹ ਜੇ ਮੇਰੇ ਜੇ ਆਪ ਜੀ ਬਖਸ਼ਿਸ਼ ਕਰੋਗੇ ਤਾਂ ਸਿੱਖੀ ਕਮਾਣੀ ਕੋਈ ਕਠਿਨ ਨਹੀਂ ਹੋਵੇਗੀ। ਆਪ ਕਿਰਪਾ ਕਰਕੇ ਸਿੱਖੀ ਦਾਨ ਬਖਸ਼ੋ। ਉਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਨੂੰ ਸਿੱਖੀ ਦੀ ਰਹਿਤ ਮਰਯਾਦਾ ਦੱਸ ਕੇ ਆਪਣੇ ਘਰ ਜਾ ਕੇ ਪੀਰ ਖਾਨਾ ਢਾਹ ਕੇ ਸਿੱਖ ਸੰਗਤਾਂ ਦੀ ਸੇਵਾ ਅਤੇ ਸਤਨਾਮ ਦਾ ਸਿਮਰਨ ਕਰਨ, ਇਸ ਨਾਲ ਅੰਤ ਸਮੇਂ ਆਨੰਦ ਸਰੂਪ ਪ੍ਰਮਾਤਮਾ ਵਿੱਚ ਲੀਨ ਹੋ ਜਾਏਗਾ। ਜਿਸ ਤਰ੍ਹਾਂ ਆਪ ਜੀ ਨਾਲ ਵਿਚਾਰਾਂ ਵਿੱਚ ਕਹਿੰਦੇ ਆ ਨਾ ਭਈ ਇਹ ਵਾਹਿਗੁਰੂ ਦਾ ਨਾਮ ਹੀ ਇਹ ਆਤਮਾ 'ਚ ਪ੍ਰਵੇਸ਼ ਹੋ ਕੇ ਸਤਿਗੁਰ ਦੇ ਚਰਨਾਂ ਤੱਕ ਲੈ ਜਾਂਦਾ ਹੈ ਸਾਡੇ ਵਿਸ਼ਵਾਸਾਂ ਨੂੰ, ਸਾਡੀ ਪੂੰਜੀ ਨੂੰ। ਭਾਈ ਮੰਝ ਇਸ ਉਪਦੇਸ਼ ਨੂੰ ਲੈ ਕੇ ਘਰ ਚਲਿਆ ਗਿਆ। ਪੀਰਖਾਨਾ ਢਾਹ ਕੇ ਸਿੱਖ ਸੰਗਤ ਦੀ ਸੇਵਾ ਤੇ ਸਤਨਾਮ ਦਾ ਸਿਮਰਨ ਕਰਨ ਲੱਗਾ। ਕੁਝ ਸਮੇਂ ਉਪਰੰਤ ਸਿੱਖੀ ਦੀ ਕੁਝ ਰੰਗਤ ਪ੍ਰਾਪਤ ਕਰਕੇ ਭਾਈ ਮੰਝ ਫਿਰ ਗੁਰੂ ਜੀ ਪਾਸ ਅੰਮ੍ਰਿਤਸਰ ਆਇਆ। ਦਿਨ ਰਾਤ ਗੁਰੂ ਕੇ ਲੰਗਰ ਲੰਗਰ ਦੀ ਅਤੇ ਸੰਗਤ ਦੀ ਸੇਵਾ ਵਿੱਚ ਜੁਟ ਗਿਆ। ਲੰਗਰ ਵਾਸਤੇ ਰੋਜ਼ ਜੰਗਲ ਵਿੱਚੋਂ ਲੱਕੜਾਂ ਦੀ ਪੰਡ ਲਿਆਉਣੀ ਅਤੇ ਸੰਗਤਾਂ ਦੇ ਭਾਂਡੇ ਮਾਂਜਣੇ ਅਤੇ ਹੋਰ ਜਲ ਪਾਣੀ ਦੀ ਸੇਵਾ ਕਰਨੀ ਮੰਝ ਜੀ ਨੇ। ਇੱਕ ਦਿਨ ਜਦ ਭਾਈ ਮੰਝ ਲੱਕੜਾਂ ਦੀ ਪੰਡ ਚੁੱਕ ਕੇ ਆ ਰਿਹਾ ਸੀ ਨਾ ਪਿਆਰੀ ਸਾਧ ਸੰਗਤ ਜੀ, ਤਾਂ ਕਾਲੀ ਬੋਲੀ ਹਨੇਰੀ ਆ ਗਈ, ਜਿਸ ਕਰਕੇ ਉਹ ਹੌਲੀ ਹੌਲੀ ਤੁਰਿਆ ਆਉਂਦਾ ਖੂਹ ਦੀ ਖੁੱਡਲ ਵਿੱਚ ਡਿੱਗ ਪਿਆ। ਉਸ ਖੁੱਡਲ ਵਿੱਚ ਪਾਣੀ ਥੋੜ੍ਹਾ ਸੀ।
ਜਿਸ ਵਿੱਚ ਮੰਝ ਆਪਣੇ ਆਪ ਨੂੰ ਸੰਭਾਲ ਕੇ ਸਿਰ ਤੇ ਲੱਕੜਾਂ ਦੀ ਪੰਡ ਚੁੱਕ ਕੇ ਖੜ੍ਹਾ ਗੁਰੂ ਗੁਰੂ ਕਰਨ ਲੱਗਾ। ਜਦ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਕਿ ਭਾਈ ਮੰਝ ਖੂਹ ਵਿੱਚ ਡਿੱਗਿਆ ਹੋਇਆ, ਗੁਰੂ ਜੀ ਗੁਰੂ ਗੁਰੂ ਜਪ ਰਿਹਾ, ਤਾਂ ਆਪ ਜੀ ਤਤਛਿਨ ਹੀ ਨੰਗੇ ਪੈਰੀਂ ਉਧਰ ਨੂੰ ਭੱਜ ਤੁਰੇ। ਪਿੱਛੇ ਸਿੱਖ ਵੀ ਰੱਸੇ ਅਤੇ ਗੁਰੂ ਜੀ ਦਾ ਜੋੜਾ ਤੇ ਘੋੜਾ ਲੈ ਕੇ ਭੱਜ ਪਏ। ਖੂਹ ਉੱਤੇ ਪਹੁੰਚ ਕੇ ਜਦ ਗੁਰੂ ਜੀ ਨੇ ਰੱਸੇ ਲਮਕਾ ਕੇ ਭਾਈ ਮੰਝ ਨੂੰ ਆਖਿਆ ਕਿ ਇਸ ਨੂੰ ਫੜ ਕੇ ਉੱਪਰ ਆ ਜਾਓ, ਤਾਂ ਮੰਝ ਨੇ ਕਿਹਾ, ਪਹਿਲਾਂ ਗੁਰੂ ਜੀ ਗੁਰੂ ਕੇ ਲੰਗਰ ਦੀਆਂ ਲੱਕੜਾਂ ਦੀ ਪੰਡ ਕੱਢ ਲਵੋ, ਮੈਂ ਪਿੱਛੋਂ ਨਿਕਲਾਂਗਾ। ਉਸ ਦੀ ਸ਼ਰਧਾ ਅਨੁਸਾਰ ਪਹਿਲਾਂ ਲੱਕੜਾਂ ਦੀ ਪੰਡ ਬਾਹਰ ਕੱਢ ਲਈ ਅਤੇ ਫਿਰ ਭਾਈ ਮੰਝ ਮੰਝ ਆਪ ਵੀ ਰੱਸਾ ਫੜ ਕੇ ਬਾਹਰ ਆ ਨਿਕਲਿਆ। ਜਦ ਭਾਈ ਮੰਝ ਖੂਹ ਵਿੱਚੋਂ ਬਾਹਰ ਆਇਆ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਮੰਝ, ਅਸੀਂ ਤੇਰੀ ਪ੍ਰੇਮ ਭਾਵਨਾ ਤੇ ਬਹੁਤ ਪ੍ਰਸੰਨ ਹਾਂ। ਤੂੰ ਜੋ ਮੰਗਣਾ ਹੈ ਮੰਗ ਲੈ, ਤੇਰੀ ਘਾਲ ਥਾਏ ਪੈ ਗਈ ਹੈ, ਤੇਰੀ ਜੋ ਸੇਵਾ ਥਾਈਂ ਪੈ ਗਈ ਹੈ, ਮੰਗ ਲੈ ਜੋ ਮੰਗਣਾ। ਮੰਝ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਸਿੱਖੀ ਬਖਸ਼ੋ, ਆਪਣੇ ਚਰਨਾਂ ਦਾ ਪਿਆਰ ਬਖਸ਼ੋ। ਭਾਈ ਮੰਝ ਦੀ ਇਹ ਸ਼ਰਧਾ ਪੂਰਨ ਬੇਨਤੀ ਸੁਣ ਕੇ ਗੁਰੂ ਜੀ ਨੇ ਅੰਤ ਅਤਿ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਜੱਫੀ ਵਿੱਚ ਲੈ ਕੇ ਕਿਹਾ, ਮੰਝ ਪਿਆਰਾ ਗੁਰ ਨੂੰ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਆਪ ਜੀ ਦੇ ਪਵਿੱਤਰ ਪਾਵਨ ਸਰੀਰ ਨਾਲ ਲੱਗਣ ਕਰਕੇ ਮੰਝ ਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਗੁਰੂ ਜੀ ਤੋਂ ਇਸ ਤਰ੍ਹਾਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਗੁਰੂ ਜੀ ਦੀ ਆਗਿਆ ਭਾਈ ਨਾਲ ਭਾਈ ਮੰਝ ਆਪਣੇ ਪਰਿਵਾਰ ਵਿੱਚ ਆਪਣੇ ਘਰ ਚਲਿਆ ਗਿਆ ਅਤੇ ਸਿੱਖੀ ਦਾ ਪ੍ਰਚਾਰ ਕਰਦਾ ਹੋਇਆ ਮੋਕਸ਼ ਨੂੰ ਪ੍ਰਵਾਰਤ ਹੋਇਆ, ਪ੍ਰਵਾ ਪ੍ਰਾਪਤ ਹੋਇਆ। ਮੋਕਸ਼ ਭਾਵ ਅਕਾਲ ਪੁਰਖ ਦੇ ਚਰਨਾਂ 'ਚ ਉਹਦੀ ਪ੍ਰਾਪਤੀ ਹੋਈ। ਅਗਲੀ ਜੋ ਹੈ ਸਾਖੀ ਗੁਰੂ ਅਰਜਨ ਦੇਵ ਜੀ ਦੀ ਪਾਸੋਂ ਅਸੀਂ ਕੱਲ੍ਹ ਰੋਜ਼ ਭਾਈ ਬੋੜੂ ਜੀ ਦੇ ਮੁਤੱਲਕ ਆਪ ਬਾਣੀ ਸਰਵਣ ਕਰੋਗੇ। ਸੋ ਅੱਜ ਆਪਾਂ ਮੰਝ ਜੀ ਦੀ ਬਾਣੀ ਕਥਾ ਸਰਵਣ ਕੀਤੀ ਹੈ, ਕੱਲ੍ਹ ਭਾਈ ਬੋੜੂ ਦੀ ਕਥਾ ਸਰਵਣ ਕਰਨੀ ਹੈ। ਸੋ ਆਓ ਇੱਥੇ ਫਤਿਹ ਗਜਾਨੇ ਹਾਂ। ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਪਿਆਰੀ ਸਾਧ ਸੰਗਤ, ਜ਼ਰੂਰੀ ਬੇਨਤੀ ਦੋਏ ਕਰ ਜੋੜ ਹੈ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।